ਵੋਲੇ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਸ਼ਹੂਰਾ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦਾ ਦੁਖਦਾਈ ਸਮਾਚਾਰ ਸਾਹਮਣੇ ਆਇਆ ਹੈ ਇਸੇ ਸਬੰਧੀ ਜਾਣਕਾਰੀ ਦਿੰਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਕਾਰ ਕਮੇਟੀ ਦੇ ਪ੍ਰਧਾਨ ਤਰਲੋਚਨ ਸਿੰਘ ਸੋਹਲ ਅਤੇ ਬਾਬਾ ਸਤਨਾਮ ਸਿੰਘ ਨੇ ਦੱਸਿਆ ਕਿ ਪਿੰਡ ਸ਼ਹੂਰਾ ਵਿਖੇ ਮੇਜਰ ਸਿੰਘ ਦੇ ਪਰਿਵਾਰ ਵੱਲੋਂ ਅਖੰਡ ਪਾਠ ਰਖਾਇਆ ਗਿਆ ਹੈ ਦੋਵਾਂ ਸਵੇਰੇ ਕਰੀਬ 3 ਵਜੇ ਉਨ੍ਹਾਂ ਵੱਲੋਂ ਰੱਖੇਗੇ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪਾਠ ਕਰੇ ਗ੍ਰੰਥੀ ਦੇ ਗੁਰੂ ਗ੍ਰੰਥ ਸਾਹਿਬ ਵੱਲੋਂ ਜੁੱਤੀਆਂ ਸੁੱਟ ਕੇ ਬੇਅਦਬੀ ਕੀਤੀ ਪਰ ਉਕਤ ਮੇਜਰ ਸਿੰਘ ਦੇ ਪਰਿਵਾਰ ਵੱਲੋਂ ਇਸ ਘਟਨਾ ਨੂੰ ਲਕਾਉਂ ਦੇ ਮਨਛੇ ਨਾਲ ਪ੍ਰਵਾਸੀ ਮਿਹਨਦੂ ਨੂੰ ਕਰੋ ਪਜਾ ਦਿੱਤਾ ਪਰ ਗਰੰਥੀ ਸਿੰਘ ਵੱਲੋਂ ਇਸ ਘਟਨਾ ਦੀ ਜਾਣਕਾਰੀ ਸਾਨੂੰ ਦਿੱਤੀ ਗਈ ਅਸੀਂ ਮੌਕੇ ਤੇ ਪਹੁੰਚ ਕੇ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਹੈ ਅਤੇ ਦੋਸ਼ੀ ਪ੍ਰਵਾਸੀ ਮਿਹਨਦੂ ਨੂੰ ਕਾਬੂ ਕਰਕੇ ਦੋਸ਼ੀ ਪਰਿਵਾਰ ਦੇ ਮੈਂਬਰਾਂ ਨੂੰ ਜਿਨ੍ਹਾਂ ਨੇ ਇਸ ਘਟਨਾ ਨੂੰ ਛੁਪਾਉਣ ਦਾ ਯਤਨ ਕੀਤਾ ਸੀ ਨੂੰ ਪੁਲਿਸ ਦੇ ਹਵਾਲੇ ਕਰਵਾ ਕੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਇਸੇ ਸਬੰਧੀ ਸ਼ਰਮਣੀ ਕਮੇਟੀ ਮੈਂਬਰ ਸਰਜੀਤ ਸਿੰਘ ਪਿੱਟੇਵਾੜ ਨੇ ਆਖਿਆ ਕਿ ਇਹ ਬਹੁਤ ਹੀ ਮੰਦਪਾਗੀ ਘਟਨਾ ਹੈ ਜਿਸ ਘਟਨਾ ਜਿੱਥੇ ਪ੍ਰਵਾਸੀ ਮਜ਼ਦੂਰ ਦੋਸ਼ੀ ਹੈ ਉੱਥੇ ਅਖੰਡ ਪਾਠ ਕਰਵਾਉਣ ਵਾਲਾ ਪਰਿਵਾਰ ਵੀ ਉਹਨਾਂ ਹੀ ਦੋਸ਼ੀ ਹੈ ਕਿਉਂਕਿ ਉਹਨਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਰੇਦਾਰੀ ਕਰਨ ਵਿੱਚ ਕੋਤਾਈ ਕੀਤੀ ਗਈ ਹੈ ਇਸ ਲਈ ਸਾਰੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਵਾਈ ਜਾਵੇਗੀ ਤਾਂ ਜੋ ਅੱਗੇ ਤੋਂ ਅਜਿਹੀਆਂ ਘਟਨਾ ਨਾ ਵਾਪਰੇ ਇਸ ਸਬੰਧੀ ਡੀਐਸਪੀ ਗੁਰਵਿੰਦਰ ਸਿੰਘ ਅਤੇ ਐਸਐਚਓ ਸਤਪਾਲ ਸਿੰਘ ਲੋਪੁਗ ਨੇ ਕਟਨਾਸਰ ਤੋਂ ਪੁੱਜ ਕੇ ਜਗਜੀਤ ਸਿੰਘ ਸੁਖਜੀਤ ਸਿੰਘ ਹਰਪ੍ਰੀਤ ਸਿੰਘ ਪੁੱਤਰ ਮਿੱਤ ਅਤੇ ਸ਼੍ਰੀ ਰਾਜੂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਮੰਦਭਾਗੀ ਘਟਨਾ ਜਿਹੜੀ ਇਹ ਪਿੰਡ ਸ਼ੂਰੇ ਜਿਹੜਾ ਅਵਸਰ ਦੇ ਵਿੱਚ ਵਾਪਰੀ ਹੈ ਤੜਕਸਾਰ ਜਿਵੇਂ ਬਾਬਾ ਜੀ ਨੇ ਦੱਸਿਆ ਤੇ ਇਸ ਤਰ੍ਹਾਂ ਇੱਕ ਉਹ ਜਿਹੜਾ ਪਰਦੇਸੀ ਬੰਦਾ ਜਿਹੜਾ ਇੱਕ ਗਮੀਦਾਰ ਪਰਿਵਾਰ ਨੇ ਰੱਖਿਆ ਸੀ ਤੇ ਘਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਖੰਡਪਾਤ ਸਭ ਚੱਲਦਾ ਸੀ ਉਹਨੇ ਤੜਕੇ ਸਵਾ 3 ਵਜੇ ਆਪਣੀਆਂ ਜਿਹੜੀਆਂ ਜੁੱਤੀਆਂ ਆ ਉਹ ਲਾ ਕੇ ਗੁਰੂ ਸਾਹਿਬ ਵੱਲੋਂ ਛੁੱਟੀਆਂ ਤੇ ਉਹਦੇ ਚ ਅਪਮਾਨ ਕੀਤਾ ਗੁਰੂ ਸਾਹਿਬ ਦਾ ਤੇ ਪਾਠੀ ਸਿੰਘਾਂ ਦਾ ਤੇ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਇਸ ਚੀਜ਼ ਨੂੰ ਜਿਹੜਾ ਵਾ ਲਿਖਾਉਣ ਦਾ ਯਤਨ ਕੀਤਾ ਭਈਏ ਨੂੰ ਵੀ ਪਾਸੇ ਕੀਤਾ ਉਹਦਾ ਪੱਖ ਲਿਆ ਕਿ ਗੁਰੂ ਸਾਹਿਬ ਵਾਲੇ ਬੰਨੇ ਨਹੀਂ ਹੋਏ ਗੁਰੂ ਸਾਹਿਬ ਦਾ ਨਹੀਂ ਲਿਆ ਤੇ ਉਸ ਭਈਏ ਦਾ ਪੱਖ ਲਿਆ ਇਹਨ ਕਰਦਾ ਬੜਾ ਦੁੱਖ ਆ ਤੇ ਜਦੋਂ ਇਹਨਾਂ ਨੂੰ ਗਰੰਥੀ ਸਿੰਘਾਂ ਨੂੰ ਪਤਾ ਲੱਗਾ ਤੇ ਇਹਨਾਂ ਦੇ ਸ਼ਾਬਾਸ਼ੇ ਕਿ ਇਹਨਾਂ ਨੇ ਜਿਹੜਾ ਵਾ ਸਾਰੇ ਸਿੰਘਾਂ ਦੇ ਨਾਲ ਸੰਪਰਕ ਕੀਤਾ ਸੰਪਰਕ ਕਰਕੇ ਜਦੋਂ ਸੰਪਰਕ ਕੀਤਾ ਫਿਰ ਅਸੀਂ ਫੌਰੀ ਇੱਥੇ ਪਹੁੰਚੇ ਆ ਤੇ ਪਹੁੰਚ ਕੇ ਤੇ ਫਿਰ ਉਹ ਭਈਆ ਵੀ ਲੱਭ ਲਿਆ ਤੇ ਉਹ ਜਿਹੜੇ ਪਰਿਵਾਰ ਦੇ ਜਿਹੜੇ ਬੰਦੇ ਦੋਸ਼ੀ ਆ ਗਨਾਹਗਾਰ ਆ ਜਿਨ੍ਹਾਂ ਨੇ ਇਹ ਗਲਤੀ ਕੀਤੀ ਆ ਤੇ ਉਹਨਾਂ ਨੂੰ ਵੀ ਲਿਆ ਕੇ ਜਿਹੜਾ ਵਾ ਉਹ ਥਾਣੇ ਪੁਲਿਸ ਨੇ ਜਿਹੜਾ ਉਹ ਪ੍ਰਸ਼ਾਸਨ ਦਾ ਚੰਗਾ ਵਰਤੀ ਦਾ ਵਾ ਉਹਨਾਂ ਨੇ ਸਾਨੂੰ ਇੱਕਦਲ ਦਾ ਵਿਸ਼ਵਾਸ ਦਿਵਾਇਆ ਬਿਆਨ ਲਿਖਣ ਦਾ ਇਹਨਾਂ ਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਹੋਣੀ ਚਾਹੀਦੀ ਆ ਸਖਤ ਕਾਰਵਾਈ ਕਿਉਂਕਿ ਜਿਹੜੇ ਅਸੀਂ ਗੁਰੂ ਗ੍ਰੰਥ ਅਸੀਂ ਸਿੱਖਿਆ ਤੇ ਸਿੱਖਾਂ ਦੇ ਦੇ ਘਰਾਂ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬਰਾਜਮਾਨ ਨੇ ਤੇ ਜੇਕਰ ਅਸੀਂ ਨਿਗਰਾਨੀ ਨਹੀਂ ਰੱਖ ਸਕਦੇ ਤੇ ਦੱਸੋ ਕਿਹੜੇ ਖੂਜ ਪੈਣਾ ਹੋਰ ਕਿੱਥੇ ਹੋਊਗੀ ਨਿਗਰਾਨੀ ਜੇ ਅਸੀਂ ਨਹੀਂ ਰੱਖ ਸਕਦੇ ਫਿਰ ਇਹਨਾਂ ਦੀਆਂ ਸ਼ਿਫਾਰਸ਼ਾਂ ਕਰਨ ਵਾਲੇ ਇਹਨਾਂ ਦੇ ਰਿਸ਼ਤੇਦਾਰ ਦੁਜੇ ਤੇ ਜਿਹਦੇ ਸਹੁਰੇ ਆਪ ਦੇ ਤੜਕੇ ਤੁਰਕੇ ਲਾ ਦੇ ਸਾਰਾ ਪ੍ਰੋਗਰਾਮ ਕਰੀ ਜਾਂਦੇ ਆ ਤੇ ਜਿਹੜੀ ਰਾਤ ਘਟਨਾ ਵਾਪਰੀ ਆ ਉਹਨੂੰ ਉਹ ਦਬਾਰਿਆ ਇਹ ਕਿ ਤਰ੍ਹਾਂ ਦੇ ਸੇਖ ਹੋਏ ਬੇਰਾਗਰ ਕ ਅੱਗੇ ਹੋ ਗਿਆ ਤੇ ਮੈਂ ਇਹ ਬੇਨਤੀ ਕਰਦਾ ਵਾਂ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਆਪ ਮਾਨ ਸਤਕਾਰ ਕਰਕੇ ਜ਼ਿੰਮੇਵਾਰੀ ਦੇ ਨਾਲ ਪਹਿਰੇਦਾਰੀ ਕਰੋ ਕਿਉਂਕਿ ਫੇਰ ਹੀ ਇਹ ਰੁਕਣਾ ਵਾ ਨਹੀਂ ਦੇ ਪਰਦੇਸੀਆਂ ਦਾ ਮੁਰਕੇ ਨਾ ਲਾਉਂਦੇ ਆ ਉਹਨਾਂ ਪਰਦੇਸੀ ਕਿਹੜੇ ਹਿਸਾਬ ਨਾਲ ਇਹਨਾਂ ਨੇ ਧੱਕੇ ਦੇ ਨਾਲ ਰੱਖਿਆ ਹੀ ਕਿਹੜੇ ਹਿਸਾਬ ਨਾਲ ਉਹ ਉਹ ਕਿਹੜੀ ਗੱਲ ਤੋਂ ਦੁਗੀ ਸੀ ਕਹਿੰਦੇ ਉਹ ਘਟਣਾ ਨੂੰ ਅੰਜਾਮ ਦਿੱਤਾ ਉਹਦੀ ਸਾਰੀ ਜਿਹੜੀ ਗੱਲਬਾਤ ਆ ਉਹ ਬਰੀਕੀ ਨਾਲ ਕਰਦੇ ਆ ਜੀ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਕਰਨਾ ਵਾਪਰੀ ਆ ਜੀ ਆਪਣਾ ਕਿਹੜਾ ਪਿੰਡ ਅਲਜੀ ਕਟਨਾਏ ਵਾਪਰੀ ਸਾਡਾ ਨਗਰ ਸ਼ੂਹਰਾ ਤੇ ਸ਼ੂਰੇ ਨਗਰ ਦੇ ਵਿੱਚ ਗੁਰਦੁਆਰਾ ਬਾਬਾ ਬੰਦਰ ਸਿੰਘ ਬਾਦਰ ਦਾਸ ਹੈਡ ਗ੍ਰੰਤੀ ਉੱਥੋਂ ਦਾ ਤੇ ਨਗਰ ਦੇ ਜਿਹੜੇ ਵੀਰ ਸੀ ਆਪਣੇ ਪਿੰਡ ਦੇ ਸਦਾ ਮੇਜਰ ਸਿੰਘ ਉਹਨਾਂ ਦਾ ਪਰਿਵਾਰthਾ ਪੁਰਾਂ ਦਾ ਡੇਰਾ ਬਈਕਾਂ ਤੇ ਵਜਦੇ ਆ ਉਹਨਾਂ ਦੇ ਘਰ ਉਹਨਾਂ ਦੀ ਮਾਤਾ ਦੀ ਯਾਦ ਵਿੱਚ ਸ੍ਰੀ ਅਖੰਡ ਪਾਤਸ਼ਾਹਬ ਆ 30 ਤਰੀਕ ਨੂੰ 31 ਅਕਤੂਬਰ ਨੂੰ ਆਰੰਭ ਕੀਤਾ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਤਸ਼ਾਹਬ ਜੀ ਦਾ ਭੋਗ ਪੈਣਾ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਤਸ਼ਾਹਬ ਦਾ ਭੋਗ ਪੈਣਾ ਸੀ ਤੇ ਅਤੇ ਜਦੋਂ ਰਾਤ ਦੇ 2 ਵਜੇ ਅੰਮ੍ਰਿਤ ਵੇਲਾ ਆਇਆ ਹੈ ਜਿਹੜਾ ਸਿੰਘ ਡਿਊਟੀ ਬੈਠਾ ਹੈ ਸਵਾ 3 ਵਜੇ ਇਹਨਾਂ ਦੇ ਘਰ ਵਿੱਚ ਰੱਖੇ ਭਈਏ ਨੇ ਉਹ ਆਪਣਾ ਦੋਵੇਂ ਜੋੜੇ ਲਾ ਕੇ ਧੰਨ ਗੁਰਗ੍ਰੰਥ ਸਾਹਿਬਾ ਮਹਾਰਾਜ ਦੇ ਵਾਲ ਮਾਰੇ ਨੇ ਤੇ ਇੱਕ ਜੋੜਾ ਬਾਣੀ ਪੜਨ ਵਾਲੇ ਸਿੰਘ ਤੇ ਲੱਗਾ ਉਹਦੇ ਵਜ੍ਹਾ ਤੇ ਇੱਕ ਜੋੜਾ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਪੀੜੇ ਦੇ ਉਹ ਪੀੜੇ ਨੂੰ ਵੱਜ ਕੇ ਪੀੜੇ ਦੇ ਥੱਲੇ ਗਿਆ ਤੇ ਤਕਰੀਬਨ ਜਿਹੜਾ 4 ਵਜੇ ਸਿੰਘ ਡਿਊਟੀ ਮੁੜ ਕੇ ਆਇਆ 4 ਵਜੇ ਵਾਲੇ ਸਿੰਘ ਨੇ 4:30 ਵਜੇ ਇਹਨਾਂ ਦੇ ਘਰ ਦੇ ਹੀ ਆਪਣਾ ਕਾਲਾ ਸਿੰਘ ਨੂੰ ਕਹਿੰਦੇ ਆ ਵੀ ਜਿਹੜਾ ਉਹ ਛੋਟਾ ਨਾ ਉਹਨੇ ਜੋੜਾ ਗੁਰੂ ਗ੍ਰੰਥ ਸਾਹਿਬ ਦੇ ਪੀੜੇ ਦੇ ਥੱਲੇੋਂ ਕੱਢ ਕੇ ਤੇ ਬਾਹਰ ਸੁੱਟਿਆ ਤੇ 6 ਵਜੇ ਉੱਠ ਕੇ ਉਸ ਸਿੰਘ ਨੇ ਉਹ ਪਰਿਵਾਰ ਨੂੰ ਪੁੱਛਿਆ ਕਿ ਭਾਈ ਇਹ ਤੁਸੀਂ ਬੜੀ-ਬੜੀ ਮਾੜੀ ਘਟਨਾ ਕੀਤੀ ਆ ਉਥੇ ਜੋੜਾ ਕਿਉਂ ਆਇਆ ਤੇ ਕਤਰਾ ਆਇਆ ਤੇ ਉਹਨੇ ਫਿਰ ਮੈਨੂੰ ਸਾਰੀ ਕਾਰਵਾਈ ਦੱਸੀ ਆ ਕਿ ਬਾਬਾ ਜੀ ਆਹ ਗੱਲ ਉਥੇ ਹੋ ਗਈ ਆ ਉਹਨਾਂ ਮੈਨੂੰ ਤਕਰੀਬਨ ਸਵਾ 6 ਵਜੇ ਫੋਨ ਸਾਢੇ 6 ਵਜੇ ਲਾਇਆ ਤੇ ਸਾਢੇ 6 ਵਜੇ ਮੈਂ ਸਾਰੀ ਗੁਰਦੁਆਰੇ ਪ੍ਰਬੰਧਕ ਕਮੇਟੀ ਨੂੰ ਫੋਨ ਕੀਤਾ ਨਗਰ ਦੀ ਸੰਗਤ ਨੂੰ ਫੋਨ ਕੀਤਾ ਅਸੀਂ ਇਕੱਤਰ ਹੋ ਕੇ ਤਕਰੀਬਨ ਪੌਣੇ 7 ਤੋਂ ਪਹਿਲਾਂ ਅਸੀਂ ਉਹਨਾਂ ਦੇ ਘਰ ਪਹੁੰਚ ਗਏ ਆ ਜਦੋਂ ਪਹੁੰਚੇ ਆ ਅਸੀਂ ਜਾ ਕੇ ਸਾਡੇ ਮਨਾਂ ਨੂੰ ਠੇਸ ਪਹੁੰਚੀ ਅਸੀਂ ਪਰਿਵਾਰ ਦੇ ਨਾਲ ਬੋਲਕ-ਬੋਲ ਵੀ ਕੀਤਾ ਹੈ ਤੇ ਉਹਨਾਂ ਨੂੰ ਇਹ ਵੀ ਕਿਹਾ ਕਿ ਇਹ ਘਟਨਾ ਕਿਉਂ ਹੋਈ ਤੁਸੀਂ ਕਿੱਥੇ ਸੀ ਉਹਨਾਂ ਨੇ ਅੱਗੋਂ ਇਹ ਸਾਨੂੰ ਕਿਹਾ ਕਿ ਮਹਾਵੀ ਜਿਨੇ ਇਹ ਘਟਨਾ ਕੀਤੀ ਆ ਜਿਨੇ ਮਹਾਰਾਜ ਸਾਹਿਬ ਵਾਲੇ ਦੋੜਾ ਮਾਰਿਆ ਉਹ ਕੌਣ ਸੀ ਉਹ ਭਈਆ ਸੀ ਉਹਦਾ ਨਾਮ ਰਾਜੂ ਆ ਤੇ ਮੈਂ ਕਿਹਾ ਵੀ ਸਾਨੂੰ ਭਜਾ ਦਿਓ ਕਹਿੰਦੇ ਅਸੀਂ ਭਈਆ ਭਜਾ ਦਿੱਤਾ ਭਜਾ ਦਿੱਤਾ ਕਹਿਣ ਤੋਂ ਬਾਅਦ ਮੁੱਖ ਦੋਸ਼ੀਆਂ ਸਾਰੇ ਕਿ ਜਿਨ੍ਹਾਂ ਨੇ ਭਈਏ ਨੂੰ ਭਜਾ ਕੇ ਲਗਾ ਦਿੱਤਾ ਉਹਦੇ ਬਾਅਦ ਅਸਦੀ ਸਤਕਾਰ ਕਮੇਟੀ ਨਾਲ ਗੱਲ ਹੋਈ ਆ ਵੀ ਤਰਲੋਤਾ ਸਿੰਘਰੀ ਬਨਾਲ ਨੇ ਕਲ ਕਲਦੀਪ ਕਲਦੀਪ ਸਿੰਘ ਮੋਦਿਆਂ ਦੇ ਸਰਪੰਚ ਉਹ ਵੀ ਸਤਕਾਰ ਕਮੇਟੀ ਚ ਉਹਨਾਂ ਨਾਲ ਗੱਲ ਹੋਈ ਤੇ ਗੁਰਰਾਜ ਸਿੰਘ ਸਾਡੀ ਹਲਕੇ ਦਾ ਪ੍ਰਚਾਰਕ ਸ਼੍ਰੋਮਣੀ ਕਮੇਟੀ ਦਾ ਉਹਨਾਂ ਨਾਲ ਗੱਲ ਹੋਈ ਮੌਕੇ ਤੇ ਉਹ ਪਹੁੰਚੇ ਆ ਤੇ ਮੌਕੇ ਤੇ ਵੀਰ ਤੇ ਮੋਤਮ ਸਿੰਘ ਹੋਣੀ ਤੇ ਕਲਦੀਪ ਸਿੰਘ ਹੋਣੀ ਆਏ ਆ ਕਲਦੀਪ ਸਿੰਘ ਨਾਲ ਸਾਡੀ ਇਹ ਗੱਲ ਹੋਈ ਆ ਕਿ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਤਸ਼ਾਹ ਜੀ ਦੇ ਭੋਗ ਆ ਜਿਹੜੇ ਉਹ ਤੁਸੀਂ ਪਾ ਦਿਓ ਕੋਈ ਉੱਥੇ ਕਰਤੱਵ ਨਹੀਂ ਹੋਵੇਗਾ ਕੋਈ ਕਥਾ ਨਹੀਂ ਹੋਵੇਗੀ ਤੇ ਅਸੀਂ ਨਾਲ ਤੇ ਅਖੰਡ ਪਾਠੀ ਸਿੰਘਾਂ ਨੇ ਉਹਨਾਂ ਦੀ ਪੇਟਾ ਪ੍ਰਵਾਨ ਕੀਤੀ ਆ ਨਾਲ ਗੁਰੂ ਸਾਹਿਬ ਨੂੰ ਰਮਾਲਾ ਪੇਟ ਕੀਤਾ ਸੀ ਨਾ ਹੀ ਉਹਨਾਂ ਦੇ ਘਰੋਂ ਕੋਈ ਜਲਪਾਣੀ ਛੱਕਿਆ ਸਾਰਾ ਕੰਮ ਉਤਰਾਂ ਦੀ ਉਤਰਾਂ ਰਹਿ ਗਿਆ ਤਕਰੀਬਨ 10 ਵਜੇ ਖੰਡਪੜ ਦਾ ਭੋਗ ਸ਼ੁਰੂ ਹੋਣਾ ਸੀ 11:30 ਕੱਥਾ ਕਰਕੇ ਸਮਾਪਤੀ ਹੋਣੀ ਸੀ ਅਸੀਂ 9 ਵਜੇ ਸਤਗੁਰੂ ਜੀ ਦਾ ਪਾਵਨ ਸਰੂਪਾ ਸੇਵਾ ਕਰਕੇ ਖੰਡਪੜ ਸਾਹਿਬ ਜੀ ਦਾ ਮਰਿਆਦਾ ਅਨੁਸਾਰ ਭੋਗ ਪਾ ਕੇ ਅਸੀਂ ਗੁਰਦੁਆਰਾ ਸਾਹਿਬ ਲੈ ਆਂਦਾ ਉਦੋਂ ਬਾਅਦ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਸਰਕਾਰ ਕਮੇਟੀ ਪਹੁੰਚਿਆ ਗੁਰਰਾਜ ਸਿੰਘ ਪਹੁੰਚਿਆ ਇਹਨਾਂ ਦੇ ਸਾਰੇ ਬਿਆਲ ਲੈ ਕੇ ਇਹਨਾਂ ਤੋਂ ਪੁੱਛਿਆ ਗਿਆ ਉਹਨਾਂ ਨੇ ਇਹਨਾਂ ਨੂੰ ਮੁੱਖ ਦੋਸ਼ੀ ਮੰਨਿਆ ਤੇ ਇਹਨਾਂ ਨੂੰ ਮੁੜ ਕੇ ਜਿਹੜੀ ਪੁਲਿਸ ਹੈ ਥਾਣਾ ਲੋਪੋਕੇ ਆ ਹੁਣ ਕੱਕੜੀ ਚਮਕੀ ਆਪਾਂ ਖਲੋਤੇ ਆ ਉਹ ਇਹਨਾਂ ਨੇ ਸਾਡੇ ਬਿਆਨਾਂ ਤੇ ਇਹਨਾਂ ਤੇ ਕਾਰਵਾਈ ਸ਼ੁਰੂ ਕੀਤੀ ਆ ਕਿ ਜੋ ਜੋ ਇਹਨਾਂ ਨੇ ਘਤਨਾ ਕਰਮ ਕੀਤਾ ਉਹ ਮਾਰੀ ਮੋਟੀ ਘਤਨਾ ਨਹੀਂ ਬੜੀ ਮਾਰੀ ਘਤਨਾ ਹੋਈ ਆ ਬੜੀ ਠੇਸ ਪਹੁੰਚਣ ਵਾਲੀ ਘਟਨਾ ਹੋਈ ਆ ਅਸੀਂ ਜਦੋਂ ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਦੇ ਤਰ੍ਹਾਂ ਜੇ ਨਾ ਇਹਨਾਂ ਦੇ ਭਲੇ ਦੀ ਅਰਦਾਸ ਕੀਤੀ ਆ ਹੀ ਸੱਚੇ ਪਾਤਸ਼ਾਹ ਨੂੰ ਕਿਹਾ ਮਹਾਰਾਜ ਇਹਨਾਂ ਤੋਂ ਤੁਹਾਡੀ ਸੇਵਾ ਨਹੀਂ ਹੋਈ ਤੇ ਸਾਨੂੰ ਪਤਾ ਨਹੀਂ ਜੇ ਲੱਗਿਆ ਤੇ ਸੱਚੇ ਪਾਤਸ਼ਾਹ ਸਾਨੂੰ ਮaaf ਕਰ ਦਿਓ ਤੇ ਜੇ ਇਹ ਕਿਤੇ ਦੱਸ ਦਿੰਦੇ ਸਾਨੂੰ ਉਸ ਦੋਸਤ ਨੂੰ ਫੜ ਲੈnde ਕੋਲ ਆ ਤੇ ਜੋ ਤੇਰੇ ਸਿੱਖਾਂ ਤੋਂ ਕਾਰਵਾਈ ਹੁੰਦੀ ਅਸੀਂ ਕਿਹਾ ਕਿ ਉਹਨੂੰ ਲਿਆ ਸਾਡੇ ਸਾਹਮਣੇ ਅਸੀਂ ਜੋ ਕਰਮਾਂ ਨੂੰ ਸੋਧਾ ਲਾਉਂਦੇ ਕਹਿੰਦੇ ਸੋਧਾ ਲਾਇਆ ਪਰਚਾ ਹੋ ਜਾਣਾ ਸੀ ਮੈਂ ਬਚਨ ਕੀਤਾ ਮਾਂ ਤੁਸੀਂ ਸਾਡੇ ਸਾਹਮਣੇ ਲਿਆ ਦਿਓ ਮੈਂ ਪਰਚਾ ਮਿਆਦ ਤੇ ਕਰਾਉਂਗਾ ਜੋ ਸਾਡੇ ਜੋ ਸਾਡੀ ਗੁਰੂ ਨਾਲ ਭਾਵਨਾ ਸੀ ਜੋ ਗੁਰੂ ਨਾਲ ਸਾਡੀ ਨੇੜਤਾ ਸੀ ਕੇਵਲ ਤੇ ਕੇਵਲ ਅਸੀਂ ਪੈਸੇ ਇਕੱਠੇ ਕਰਨ ਨਹੀਂ ਬੈਠੇ ਸਾਡੀ ਗੁਰੂ ਨਾਲ ਪਿਆਰ ਵੀ ਆ ਤੇ ਸਾਨੂੰ ਸਿੱਖ ਜਗਤ ਨੂੰ ਇਹ ਬੇਨਤੀ ਵੀ ਆ ਭਾਈ ਜਿੰਨੇ ਅਸੀਂ ਘਰਾਂ ਦੇ ਵਿੱਚ ਆਹ ਕਹਿੰਦੇ ਹੈਗੇ ਨਾ ਭਈਏ ਪਜਾਓ ਤੇ ਪੰਜਾਬ ਪਜਾਓ ਆ ਸਾਡੇ ਘਰਾਂ ਦੇ ਵਿੱਚ ਅਸੀਂ ਕਿੰਨੇ ਪੱਠੇ ਪਾਉਣ ਵਾਲੇ ਆ ਕਿ ਸਾਡੀਆਂ ਹੱਡੀਆਂ ਟੁੱਟ ਗਈਆਂ ਤੇ ਸਾਡੀਆਂ ਲੱਤਾਂ ਨਹੀਂ ਕੰਮ ਕਰਦੀਆਂ ਅਖੰਡ ਪਾਰ ਸਾਹਿਬ ਰੱਖੇ ਭਈਏ ਅੰਦਰਾਂ ਚ ਗੋਲੇ ਫਿਰਦੇ ਆ ਭਈਏ ਲੰਗੇ ਪੈਰੀ ਗੋਲੇ ਨਾਲ ਲਿਬੜੇ ਪੈਰ ਕਰੇ ਫਿਰਦੇ ਆ ਜਿੱਦੋਂ ਮਰਜ਼ੀ ਕਿਸੇ ਨੇ ਮੂੰਹ ਚੁੱਕਿਆ ਕੋਈ ਮਰਿਆਦਾ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਤੇ ਆ ਸਾਰਾ ਕੁਝ ਘਟਨਾ ਕਰਮ ਇਸੇ ਕਰਕੇ ਹੋਇਆ ਜੇ ਇਹ ਮੈਨੂੰ ਪਰਿਵਾਰ ਪੀਂਦੇ ਮਗੇ 3:30 ਵਜੇ 4 ਵਜੇ ਫੋਨ ਲਾ ਕੇ ਦੱਸਦਾ ਇਹ ਪਰਿਵਾਰ ਦੋਸ਼ੀ ਨਹੀਂ ਸੀ ਇਹ ਦੋਸ਼ੀ ਤਾਂ ਹੈ ਤੇ ਇਹਨਾਂ ਨੇ ਸਾਰੇ ਘਤਨਾ ਕਰਮ ਨੂੰ ਲਕਾਇਆ ਤੇ ਜੇ ਉਹ ਸਿੰਘ ਮੈਨੂੰ ਨਾ ਦੱਸਦਾ ਇਹ ਸਾਰੀ ਗੱਲ ਲੁਕ ਜਾਣੀ ਸੀ ਤੇ ਇਹਦਾ ਦੇਣ ਕਿਨੇ ਦੇਣਾ ਸੀ ਅਸੀਂ ਕਾਰਵਾਈ ਦੀ ਮੰਗ ਕਰਦੇ ਅਸੀਂ ਕਾਰਵਾਈ ਦੀ ਗੱਲ ਮੰਗੇ ਕਰਦੇ ਕਿ ਇਹਨਾਂ ਦੇ ਪਰਚਾ ਹੋਵੇ ਤੇ ਕਾਨੂੰਨੀ ਕਾਰਵਾਈ ਹੋਵੇ ਜੋ ਇਹਨਾਂ ਦੇ ਬਲਦੀ ਕਾਰਵਾਈ ਆ ਉਹ ਭਈਏ ਤੇ ਨਹੀਂ ਹੋਵੇ ਰੈਸਟਰੀ ਕੀਤਾ ਪਰਚਾ ਕੀਤਾ ਤਿੰਨ ਬੰਦੇ ਕੀਤਾ ਇੱਕ ਉਹਨਾਂ ਦਾ ਭਈਆ ਵੀ ਕੀਤਾ ਚਾਰ ਬੰਦੇ ਕੀਤੇ ਆ ਕੀ ਕਾਰਵਾਈ ਕੀਤੀ ਗਈ ਅ ਜਗਜੀਤ ਸਿੰਘ ਸੁਖਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਪੁੱਤਰਾਂ ਮੇਜਰ ਸਿੰਘ ਜਿਹੜਾ ਇਹ ਤਿੰਨ ਭਰਾ ਪਿੰਡ ਸ਼ੂਰੇ ਥਾਣਾ ਲੋਪੋਕੇ ਦੇ ਰਹਿਣ ਵਾਲੇ ਨੇ ਇਹਨਾਂ ਦੀ ਮਾਤਾ ਬਲਜਿੰਦਰ ਕੌਰ ਦੇਵਰੀ ਨੇ ਦੇ ਸੰਬੰਧ ਵਿੱਚ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਕਾਸ਼ੀ ਪਾਠ ਸਾਹਿਬ ਜਿਹੜਾ ਆਰੰਭ ਕਰਾਇਆ ਸੀਗਾ ਜਿਹੜਾ ਬੀਤੀ ਰਾਤ ਇਹਨਾਂ ਨੇ ਇੱਕ ਜਿਹੜਾ ਘਰ ਇਹਨਾਂ ਨੇ ਸਿਰੀ ਰੱਖਿਆ ਸੀਗਾ ਰਾਜੂ ਨਾਂ ਦਾ ਬੰਦਾ ਉਹਨੇ ਰਾਤ ਚੱਲਦੇ ਸ੍ਰੀ ਅਖੰਡ ਪਾਠ ਸਾਹਿਬ ਦੌਰਾਨ ਉਸ ਕਮਰੇ ਵੱਲ ਕੋਈ ਜਿਹੜਾ ਬਾ ਜੁਤੀ ਛੁੱਟ ਕੇ ਤੇ ਉਹਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜਿਸ ਤੇ ਜਿਹੜਾ ਗਰੰਤੀ ਸਿੰਘ ਸੀਗਾ ਉਹਨੇ ਇਹਦੇ ਬਾਰੇ ਤੁਰੰਤ ਜਾ ਕੇ ਜਿਹੜਾ ਹੈਗਾ ਸਤਨਾਮ ਸਿੰਘ ਜਿਹੜੇ ਹੈੱਡ ਗਰੰਤੀ ਆ ਪਿੰਡ ਦੇ ਜਦੋਂ ਉਹਨਾਂ ਨੂੰ ਤਲਾਸ਼ ਦਿੱਤੀ ਤੇ ਉਹਨਾਂ ਨੇ ਤੁਰੰਤ ਸਾਡੇ ਜਿਹੜਾ ਵਾ ਐਸ ਐਚ ਓ ਲੁੱਪੂ ਕੇ ਸਾਡੀ ਪੁਛ ਪਾਰਟੀ ਨੂੰ ਜਿਹੜਾ ਇਹਦੇ ਬਾਰੇ ਦੱਸਿਆ ਜੋ ਤੁਰੰਤ ਹੈੱਡ ਗਰੰਤੀ ਸਤਨਾਮ ਸਿੰਘ ਦੇ ਬਿਆਨ ਤੇ ਅਸੀਂ ਜਿਹੜੇ ਆ ਉਹ ਤਿੰਨੇ ਭਰਾ ਤੇ ਉਹਨਾਂ ਦਾ ਜਿਹੜਾ ਸਿਰੀ ਜਾਂ ਰਾਜੂ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਮਕਦਮਾ ਦਰਜ ਕਰਕੇ ਤੇ ਕਾਰਵਾਈ ਹਮੇ ਵਿੱਚ ਲਿਆ ਰਹੇ ਅਰੇਸਟ ਵੀ ਹੈਗੇ ਬਿਲਕੁਲ ਜੀ ਇਹਨਾਂ ਨੂੰ ਅਰੇਸਟ ਜਿਹੜਾ ਅਸੀਂ ਕਰ ਲਿਆ ਹੈ ਕਾਨੂੰਨ ਮੁਤਾਬਕ ਇਹਨਾਂ ਨੂੰ ਕੱਲ ਕੋਰਟ 'ਚ ਪੇਸ਼ ਕਰਾਂਗੇ ਤਾਂ ਮੈਂ ਜਿਹੜਾ ਕਿਹਾ ਮਕਦਮਾ 295ਏ 202 ਆਈਪੀਸੀ ਜਿਹੜੀ ਜਿਹੜਾ ਹੁਣ ਨਵਾਂ ਬੀਐਨਐਸ ਆਉਂਦਾ 239 ਤੇ 200 ਉਹ ਮੁਤਾਬਕ ਅਸੀਂ ਕਾਰਵਾਈ ਕੀਤੀ 14 ਨੂੰ ਹਾਂਜੀ 14 ਨੂੰ ਬਿਲਕੁਲ ਜੀ ਇਹਨਾਂ ਚਾਰਾਂ ਦੇ ਖਿਲਾਫ ਜੀ ਬਾਕੀ ਫਿਰ ਵੀ ਅਸੀਂ ਬਾਕੀ ਫਿਰ ਵੀ ਅਸੀਂ ਜਿਹੜੀ ਇਹਦੀ ਤਫ਼ਤੀਸ਼ ਅਜੇ ਕਰ ਰਹੇ ਆਂ ਜੇ ਅਗਰ ਇਸ ਦੇ ਵਿੱਚ ਹੋਰ ਕਿਸੇ ਦਾ ਵੀ ਕੋਈ ਦੋਸ਼ ਦੋਸ਼ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਵੀ ਅਸੀਂ ਇਹਦੀ ਕਾਰਵਾਈ